ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਇਸ ਸਮੇਂ ਅਸੀਂ Shri Guru Ravidas College Co Education Phagwara ਵਿਖੇ ਮੌਜੂਦ ਹਾਂ, ਜਿੱਥੇ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਅ, ਕਾਲਜ ਦੇ ਮੈਨੇਜਮੈਂਟ ਦੇ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ। ਸਾਡੇ ਨਾਲ ਜੂਸੀ ਸਰੋਇਆ ਸਾਹਿਬ, ਅ, ਚੇਅਰਮੈਨ ਸਾਹਿਬ ਹਨ ਸ਼੍ਰੀ ਗੁਰੂ ਰਵਿਦਾਸ ਅ, ਕਾਲਜ ਐਜੂਕੇਸ਼ਨ ਦੇ। ਆਪਾਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਸਰ, ਜੈ ਗੁਰਦੇਵ ਜੀ।
ਜੈ ਗੁਰਦੇਵ ਜੀ।
ਅ, ਸਰੋਇਆ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਬਣੇ ਹੋਏ ਕਾਲਜ ਦੇ ਵਿੱਚ ਮਨਾਇਆ ਗਿਆ ਔਰ ਇਹ ਜਿਹੜੀਆਂ ਤਿਆਰੀਆਂ ਸੀਗੀਆਂ ਪਿਛਲੇ ਕਾਫੀ ਸਮੇਂ ਤੋਂ ਮੈਨੇਜਮੈਂਟ ਵੱਲੋਂ ਕੀਤੀਆਂ ਜਾ ਰਹੀਆਂ ਸੀਗੀਆਂ। ਅੱਜ ਦੇ ਗੁਰਪੁਰਬ ਸਮਾਗਮ ਤੇ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਪਹਿਲੇ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਹਰ ਸਾਲ ਦੀ ਤਰ੍ਹਾਂ ਇਹ ਟਰਸਟ ਜਿਹੜਾ ਛੇ ਸੌ ਅੱਜ ਜਿਹੜਾ ਛੇ ਸੌ ਅਠਤਾਲੀਵਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ ਗੁਰਪੁਰਬ ਮਨਾ ਰਹੇ ਆ, ਇਹ ਹਰ ਸਾਲ ਹੀ ਮਨਾਇਆ ਜਾਂਦਾ ਹੈ। ਇਸ ਦੇ ਉੱਤੇ ਗੁਰੂ ਸਾਹਿਬ ਦੀਆਂ ਟੀਚਿੰਗਸ, ਗੁਰੂ ਸਾਹਿਬ ਦਾ ਚਾਰੇ ਵਰਣਨ ਵਰਨਾਂ ਨੂੰ ਦਿੱਤਾ ਹੋਇਆ ਸੰਦੇਸ਼, ਜਿਹੜਾ ਕਿ ਹਰ ਵੇਲੇ ਕਿਰਤ ਅਤੇ ਹਰ ਇੱਕ ਵਰਗ ਨੂੰ ਉੱਚਾ ਚੁੱਕਦਾ ਆ, ਉਸ ਨੂੰ ਜਾਣੂ ਕਰਾਉਣ ਵਾਸਤੇ ਅਸੀਂ ਸਕੂਲ ਦੇ ਬੱਚਿਆਂ ਦੇ ਵਿੱਚ ਇਹ ਹਰ ਸਾਲ ਮੈਸੇਜ ਦਿੰਦੇ ਹਾਂ ਕਿ ਗੁਰੂ ਦੀਆਂ ਟੀਚਿੰਗਸ ਦੇ ਨਾਲ ਮੰਨੋ ਅਤੇ ਉਹਨਾਂ 'ਤੇ ਚੱਲੋ।
ਸਰੋਇਆ ਸਾਹਿਬ, ਇਹ ਬੜੇ ਮਾਣ ਵਾਲੀ ਗੱਲ ਹੈ ਕਿ ਜਿੱਥੇ ਬੱਚਿਆਂ ਨੂੰ ਉੱਚ ਪੱਧਰੀ ਜਿਹੜੀ ਸਿੱਖਿਆ Shri Guru Ravidas College Co Education Phagwara ਵੱਲੋਂ ਦਿੱਤੀ ਜਾਂਦੀ ਹੈ, ਉੱਥੇ ਹੀ ਸਾਡੇ ਮਹਾਨ ਰਹਿਬਰਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਬਾਬਾ ਸਾਹਿਬ ਜੀ ਔਰ ਸਾਡੇ ਗੁਰੂਆਂ ਮਹਾਂਪੁਰਸ਼ਾਂ ਦੇ ਮਿਸ਼ਨ, ਉਹਨਾਂ ਦੀ ਬਾਣੀ ਦੇ ਨਾਲ ਵੀ ਬੱਚਿਆਂ ਨੂੰ ਜੋੜਿਆ ਜਾਂਦਾ। ਅਸੀਂ ਦੇਖਿਆ ਕਿ ਬਹੁਤ ਸਾਰੇ ਜਿਹੜੇ ਵਿਦਿਆਰਥੀ ਸੀਗੇ, ਉਹਨਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਜੀਵਨੀ ਉੱਤੇ ਵੀ ਗੱਲਬਾਤ ਕੀਤੀ, ਉਹਨਾਂ ਦੀ ਬਾਣੀ ਉੱਤੇ ਵੀ ਗੱਲਬਾਤ ਕੀਤੀ ਹੈ। ਸਰ, ਅ, ਪਿਛਲੇ ਕਾਫੀ ਲੰਬੇ ਸਾਲਾਂ ਤੋਂ ਗੁਰੂ ਸਾਹਿਬ ਦੇ ਨਾਮ 'ਤੇ ਜਿਹੜਾ ਕਾਲਜ ਫਗਵਾੜੇ ਵਿੱਚ ਹੈ, ਸ਼੍ਰੀ ਗੁਰੂ ਰਵਿਦਾਸ ਕਾਲਜ, ਅ, ਬੱਚਿਆਂ ਨੂੰ ਉੱਚ ਪੱਧਰੀ ਸਿੱਖਿਆ ਦੇ ਰਿਹਾ ਆ। ਹੁਣ ਤੱਕ ਅ, ਕਿੰਨੇ ਕੁ ਸਾਲ ਹੋ ਗਏ ਆ ਬੱਚਿਆਂ ਨੂੰ ਜਿਹੜਾ ਇਸ ਕਾਲਜ ਦੇ ਵਿੱਚ ਅ, ਪੜ੍ਹਾਈ ਕਰਦਿਆਂ ਨੂੰ?
ਜੇ ਅਸੀਂ ਪਿਛੋਕੜ ਵੱਲ ਧਿਆਨ ਮਾਰੀਏ ਤਾਂ ਇਹ ਸਮਝ ਆਏਗਾ ਕਿ ਐਕਚੁਅਲੀ ਉੱਨੀ ਸੌ ਬਹੱਤਰ ਦੇ ਵਿੱਚ ਜਿਹੜੇ ਲੋਕ ਇੱਧਰ ਦੇ ਐਨ ਆਰ ਆਈ ਬਾਹਰ ਗਏ ਹੋਏ ਸੀ, ਉਹਨਾਂ ਦੀ ਇਹ ਸੋਚ ਸੀ ਕਿ ਜਿਹੜੀਆਂ ਸਾਡੀਆਂ ਬੱਚੀਆਂ ਨੇ, ਇਹ ਲੋਕਾਂ ਦੇ ਚਾਰ, ਛੇ, ਅੱਠ ਪੜ੍ਹਨ ਤੋਂ ਬਾਅਦ ਖੇਤਾਂ ਵਿੱਚ ਕੰਮ ਕਰਨ ਨਾ ਜਾਣ, ਉਹਨਾਂ ਨੂੰ ਕੁਛ ਇਹੋ ਜਿਹਾ ਅਸੀਂ ਉਪਰਾਲਾ ਕਰੀਏ ਕਿ ਉਹ ਉਹ ਆਪਣੇ ਪੈਰਾਂ 'ਤੇ ਆਪ ਖੜ੍ਹੀਆਂ ਹੋ ਸਕਣ। ਉਹ ਇਸ ਮੰਤਵ ਨੂੰ ਲੈ ਕੇ ਉਹਨਾਂ ਨੇ ਉਸ ਵੇਲੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ 'ਤੇ I T I ਸ਼ੁਰੂ ਕੀਤਾ, ਜਿਹਦੇ ਵਿੱਚ ਉਸ ਵੇਲੇ ਛੇ ਕੋਰਸ ਚਲਾਏ ਗਏ, ਤਾਂ ਕਿ ਉਦੋਂ ਉਹ ਇਕੱਲਾ ਬੱਚੀਆਂ ਵਾਸਤੇ ਸੀ, ਤਾਂ ਕਿ ਬੱਚੀਆਂ ਆਉਣ, ਪੜ੍ਹਨ ਅਤੇ ਆਪਣਾ ਭਵਿੱਖ ਸਵਾਰਨ।
ਸਰ, ਅ, ਸਾਨੂੰ ਪਤਾ ਲੱਗਾ ਲਾਸਟ ਟਾਈਮ ਸੋਸ਼ਲ ਮੀਡੀਆ 'ਤੇ ਕਾਫੀ ਵੀਡੀਓ ਵਾਇਰਲ ਹੋਈ ਸੀ ਕਿ ਆਪਣੇ ਇਸ ਕਾਲਜ ਦੇ ਵਿੱਚੋਂ ਇੱਕ ਬੇਟੀ ਜਿਹੜੀ ਪੜ੍ਹ ਕੇ ਜੱਜ ਬਣੀ ਹੈ, ਅ, ਕਿ ਉਹਦੇ ਬਾਰੇ ਦੋ ਸ਼ਬਦ ਉਸ ਬੇਟੀ ਬਾਰੇ ਔਰ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਬਾਕੀ ਬੱਚਿਆਂ ਨੂੰ?
ਮੈਂ ਇਹ ਬੜੇ ਫਖਰ ਨਾਲ ਕਹਿਣਾ ਚਾਹੁੰਦਾ ਹਾਂ ਕਿ ਸਾਡੀ ਇਹ ਇੰਸਟੀਚਿਊਸ਼ਨ ਜਿੱਥੇ ਬਾਬੇ ਜੀ ਦੀਆਂ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਟੀਚਿੰਗ ਦੇ ਦੇ ਰਹੇ ਨੇ, ਉੱਥੇ ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਆ, ਬਿਲਕੁਲ ਕੁਆਲਿਟੀ ਐਜੂਕੇਸ਼ਨ ਦਿੱਤੀ ਜਾਂਦੀ ਹੈ। ਬੱਚਿਆਂ ਦੇ ਟੇਸਟ ਨੂੰ, ਉਹਨਾਂ ਦੇ ਸੁਭਾਅ ਨੂੰ, ਉਹਨਾਂ ਦਾ ਫਿਊਚਰ ਦੇ ਵਿੱਚ ਕੀ ਮੰਤਵ ਆ, ਉਸ ਨੂੰ ਦੇਖ ਕੇ ਉਸੇ ਤਰ੍ਹਾਂ ਦੀ ਅਸੀਂ ਇੱਥੇ ਸਿੱਖਿਆ ਦਿੰਦੇ ਹਾਂ। ਔਰ ਸਭ ਤੋਂ ਦੂਜੀ ਵੱਡੀ ਗੱਲ ਇਹ ਹੈ ਕਿ ਜਿਹੜੇ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਇਸ ਹ ਇਹ ਨਹੀਂ ਹੈ ਕਿ ਇਕੱਲੇ ਸ਼ਡਿਊਲ ਕਾਸਟ ਬੱਚੇ ਹੀ ਪੜ੍ਹਦੇ ਆ, ਹਰ ਇੱਕ ਵਰਗ ਦੇ ਲੋਕ ਇਹ ਸਾਡੇ ਕੋਲ ਪੜ੍ਹਦੇ ਆ। ਔਰ ਖਾਸ ਕਰਕੇ ਉਹ ਹੀ ਬੱਚੇ ਪੜ੍ਹਦੇ ਆ ਹਰ ਵਰਗ ਦੇ ਜਿਨ੍ਹਾਂ ਦੇ ਪੇਰੈਂਟਸ ਬਾਕੀ ਸਕੂਲਾਂ ਦੀਆਂ ਫੀਸਾਂ ਦੇਣ ਦੇ ਅਸਮਰੱਥ ਹਨ। ਅਸੀਂ ਇੱਥੇ ਫੀਸ ਜਿਹੜੀ ਲੈਂਦੇ ਹਾਂ, ਇੱਕ ਤਾਂ ਹੁੰਦਾ ਕਿ ਕੋਈ ਪ੍ਰੋਫਿਟ ਕੱਢਣਾ ਜਾਂ ਬਰਾਬਰ ਕਰਨਾ, ਅਸੀਂ ਉਸ ਨੂੰ ਕਦੀ ਮਾਨ ਮਾਨਤਾ ਨਹੀਂ ਦਿੰਦੇ। ਅਸੀਂ ਬੱਚੇ ਨੂੰ ਐਜੂਕੇਸ਼ਨ ਦਿੰਦੇ ਹਾਂ। ਜੇ ਬਾਈ ਚਾਂਸ ਉਹ ਬੱਚੇ ਕੋਲ ਪੈਸਾ ਵੀ ਨਹੀਂ ਹੈਗਾ, ਕਈ ਵਾਰੀ ਇਹੋ ਜਿਹੇ ਬੱਚੇ ਵੀ ਆ ਜਾਂਦੇ ਨੇ ਕਿ ਜਿਨ੍ਹਾਂ ਦੀਆਂ ਯੂਨੀਵਰਸਿਟੀ ਫੀਸਸ ਦੇਣ ਲਈ ਪੈਸਾ ਨਹੀਂ ਹੁੰਦਾ, ਅਸੀਂ ਕੋਲੋਂ ਦੇ ਕੇ ਵੀ ਇਹ ਬੱਚਾ ਪੜ੍ਹੇ ਚੰਗਾ ਹੈਗਾ, ਇਹ ਪੜ੍ਹ ਜਾਵੇ, ਇਹਦਾ ਕੈਰੀਅਰ ਅੱਗੇ ਸਵਾਰ। ਸਾਡਾ ਇਹੀ ਮੰਤਵ ਹੈ। ਇਸੇ ਮੰਤਵ ਨਾਲ ਜਿਹੜੀ ਤੁਸੀਂ ਗੱਲ ਕੀਤੀ ਹੈ, ਸਾਡੇ ਜਿਹੜੇ ਹਰ ਸਾਲ ਦੇ ਵਿੱਚ ਹਰ ਰਿਜ਼ਲਟ, ਹਰ ਕਲਾਸ ਦਾ result right from first onward so M A ਤੱਕ ਹੰਡਰਡ ਪਰਸੈਂਟ ਆ ਰਿਹਾ। ਸੈਕੰਡਲੀ, ਜਿਹੜਾ ਵੀ ਆ ਬੱਚੀ ਆਈ ਹੈ, ਇਹ ਪੰਜਵੀਂ ਤੋਂ ਬਾਅਦ ਪੜ੍ਹ ਕੇ ਸਾਡੇ ਕੋਲ ਆ ਗਈ। ਇੱਥੋਂ ਪੜ੍ਹਨ ਤੋਂ ਬਾਅਦ ਇਹ ਫਿਰ ਇਹਨੇ ਐਲ ਐਲ ਬੀ, ਕਿਉਂਕਿ ਸਾਡੇ ਕੋਲ ਨਹੀਂ ਸੀ, ਬਾਹਰ ਕਰਕੇ ਇਹਦਾ ਮੁੱਢ ਅਸੀਂ ਇੱਥੇ ਇਸ ਤਰੀਕੇ ਨਾਲ ਬੰਨਿਆ ਕਿ ਉਹ ਜੱਜ ਬਣ ਕੇ ਆਈ ਆ, ਨਾਲ ਹੀ ਭੁੱਲਾ ਰਾਈ ਦੀ ਲੜਕੀ ਆ ਔਰ ਇੱਥੇ ਦੀ ਪੜ੍ਹੀ ਬੱਚੀ ਆ ਉਹ।
ਸਰ, ਇਹ ਬੜੀ ਮਾਣ ਵਾਲੀ ਗੱਲ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ 'ਤੇ ਬਣੇ ਹੋਏ Shri Guru Ravidas College Co Education Phagwara ਤੋਂ ਪੜ੍ਹ ਕੇ ਗਈ ਬੇਟੀ ਜੋ ਜੱਜ ਬਣੀ ਹੈ। ਸੋ ਸਭ ਤੋਂ ਪਹਿਲਾਂ ਸਰ ਅਸੀਂ ਆਪ ਜੀ ਦੇ ਮੈਨੇਜਮੈਂਟ ਨੂੰ, ਸਕੂਲ ਨੂੰ ਔਰ ਬੇਟੀ ਦੇ ਪੇਰੈਂਟਸ ਨੂੰ, ਬੇਟੀ ਨੂੰ ਮੁਬਾਰਕਾਂ ਦਿੰਦੇ ਹਾਂ। ਸਰ, ਲਾਸਟ 'ਤੇ ਜਿਵੇਂ ਹੁਣ ਆਪ ਜੀ ਨੂੰ ਪਤਾ ਕਿ ਐਡਮਿਸ਼ਨਾਂ ਓਪਨ ਚੱਲ ਰਹੀਆਂ ਸਨ ਨਵੀਆਂ ਕਲਾਸਾਂ ਦੀਆਂ, ਫਗਵਾੜਾ ਵਾਸੀਆਂ ਨੂੰ, ਜਲੰਧਰ ਵਾਸੀਆਂ ਨੂੰ ਜਾਂ ਹੁਸ਼ਿਆਰਪੁਰ ਜਾਂ ਲਾਗੇ ਛਾਗੇ ਦੇ ਜਿਹੜੇ ਪਿੰਡ ਆ, ਉਹ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਪੇਰੈਂਟਸ ਨੂੰ ਦੇਣਾ ਚਾਹੁੰਦੇ ਆ ਇਸ ਕਾਲਜ ਦੇ ਸੰਬੰਧੀ?
ਮੈਂ ਤੇ ਸਾਰੇ ਸਮੂਹ ਇਲਾਕਾ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਸਸਤੀ ਅਤੇ ਕੁਆਲਿਟੀ ਮਿਆਰ ਦੀ ਜਿਹੜੀ ਐਜੂਕੇਸ਼ਨ ਦੇਣ ਲਈ ਸਾਡੇ ਕੋਲ ਆਉਣ, ਆਪਣੇ ਬੱਚਿਆਂ ਦੇ ਜੋ ਉਹਨਾਂ ਦੇ ਮਨ ਦੇ ਵਿੱਚ ਹੋਏ ਸਾਡੇ ਨਾਲ ਸ਼ੇਅਰ ਕਰਨ। ਅਸੀਂ ਉਸ ਬੱਚੇ ਨੂੰ ਉਸੇ ਤਰ੍ਹਾਂ ਪੜ੍ਹਾਵਾਂਗੇ ਤਾਂ ਕਿ ਉਹ ਬੱਚਾ ਅੱਗੇ ਜਾ ਕੇ ਅਗਲੀ ਲਾਈਫ ਦੇ ਵਿੱਚ, ਆਉਣ ਵਾਲੇ ਲਾ ਕੈਰੀਅਰ ਦੇ ਵਿੱਚ ਉਹ ਸਕਸੈਸਫੁਲ ਹੋਵੇ। ਅਤੇ ਘੱਟ ਤੋਂ ਘੱਟ ਖਰਚੇ ਅਸੀਂ ਇੱਥੇ ਜਿਹੜਾ ਕਿ ਲੈਂਦੇ ਹਾਂ, ਉਹਨਾਂ ਨਾਲ ਉਹਨਾਂ ਦਾ ਪੈਸਾ ਵੀ ਬਚੇਗਾ, ਅੱਛੀ ਐਜੂਕੇਸ਼ਨ ਵੀ ਮਿਲੇਗੀ ਅਤੇ ਬੱਚੇ ਦਾ ਭਵਿੱਖ ਵੀ ਸੁਧਰੇਗਾ।
ਬਹੁਤ ਬਹੁਤ ਧੰਨਵਾਦ ਜੀ।